ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਰਾਗੀ ਆਟੇ ਦੀ ਪੰਜੀਰੀ। ਬਾਕੀ ਪੰਜੀਰੀਆਂ ਤਾਂ ਤੁਸੀਂ ਖਾਂਦੇ ਹੀ ਰਹਿੰਦੇ ਹੋ।
ਹਾਂਜੀ ਆਂਟੀ ਜੀ, ਮੈਂ ਹੋਰ ਤਾਂ ਪੰਜੀਰੀ ਦੇਖੀ ਆ ਆਪਣੇ, ਜਿਵੇਂ ਕਿ ਬੇਸਣ ਦੀ ਹੋ ਗਈ, ਕਣਕ ਦੇ ਆਟੇ ਦੀ ਹੋ ਗਈ, ਵੀ ਇਹ ਨਹੀਂ ਮੈਨੂੰ ਸਮਝ ਆਈ ਵੀ ਇਹ ਰਾਗੀ ਆਟਾ ਕਿਹੜਾ, ਵੀ ਇਹਦੇ ਵਿੱਚ ਕੀ ਕੀ ਤੱਤ ਨੇ, ਹਾਂਜੀ।
ਕਿਹੜੇ ਕਿਹੜੇ ਤੱਤ ਹੁੰਦੇ ਨੇ, ਹਨਾ? ਹਾਂ, ਮੈਂ ਦੱਸਦੀ ਆ। ਰਾਗੀ ਆਟੇ ਵਿੱਚ ਬਹੁਤ ਸਾਰਾ ਸਿਮਰ ਕੈਲਸ਼ੀਅਮ ਹੁੰਦਾ ਹੈ, ਜੋ ਕਿ ਆਪਣੇ ਹੱਡੀਆਂ ਨੂੰ ਮਜ਼ਬੂਤ ਕਰਨ ਦੇ ਵਿੱਚ ਬਹੁਤ ਸਾਰੀ ਮਦਦ ਕਰਦਾ ਹੈ। ਤੇ ਇਹਦੇ ਵਿੱਚ ਕਾਫੀ ਸਾਰਾ ਆਇਰਨ ਤੇ ਫਾਈਬਰ ਵੀ ਪਾਇਆ ਜਾਂਦਾ ਹੈ।
ਜਾਂਦਾ,
ਤੇ ਇਹ ਆਪਣਾ weight lose ਕਰਨ ਵਿੱਚ ਵੀ ਮਦਦ ਕਰਦਾ ਹੈ।
ਅੱਛਾ ਜੀ, weight lose ਵੀ ਹੁੰਦਾ
ਹਾਂ, weight lose ਕਰਨ ਵਿੱਚ ਵੀ ਮਦਦ ਕਰਦਾ ਆ। ਦੇਖ, ਇਹ ਹੈ ਰਾਗੀ ਆਟਾ, ਰਾਗੀ ਫਲੋਰ।
ਓਕੇ, ਚਲੋ ਜੀ, ਫਿਰ ਸਟਾਰਟ ਕਰੋ ਫਿਰ।
ਕਿਹੜਾ ਕਿਹੜਾ ਸਮਾਨ ਪਾਉਣਾ ਆਪਾਂ ਨੇ ਵਿੱਚ, ਪਹਿਲਾਂ ਮੈਂ ਉਹ ਦਿਖਾ ਦਵਾਂ।
ਹਾਂਜੀ।
ਹਾਂਜੀ, ਆਪਾਂ ਸਿਮਰ ਇਹਦੇ ਵਿੱਚ ਪਾਉਣਾ ਹੈ ਸਮਾਨ ਜਿਹੜਾ ਮੈਂ ਲਿਆ ਆ।
ਹਾਂਜੀ।
ਇਹ ਮੈਂ ਲਏ ਨੇ ਤਕਰੀਬਨ ਸਾਰੇ ਡਰਾਈ ਫਰੂਟ। ਤੁਸੀਂ ਜਿਹੜਾ ਮਰਜ਼ੀ ਡਰਾਈ ਫਰੂਟ ਪਾ ਸਕਦੇ ਹੋ, ਜਿਹੜਾ ਤੁਹਾਡੇ ਕੋਲ ਅਵੇਲੇਬਲ ਆ, ਉਹ ਤੁਸੀਂ ਪਾ ਸਕਦੇ ਹੋ ਵਿੱਚ, ਹਨਾ। ਇਹ ਲਏ ਆ ਮੈਂ ਪੰਪਕਿਨ ਸੀਡਸ, ਇਹ ਲਏ ਨੇ ਮੈਂ ਬਦਾਮ, ਇਹ ਲਏ ਨੇ ਮੈਂ ਮਖਾਣੇ। ਮਖਾਣੇ ਵਿੱਚ ਵੀ ਬਹੁਤ ਸਾਰਾ ਕੈਲਸ਼ੀਅਮ ਹੁੰਦਾ।
ਹਾਂਜੀ।
ਤੇ ਇਹ ਲਏ ਮੈਂ ਅਖਰੋਟ, ਇਹ ਲਏ ਨੇ ਮੈਂ ਚਾਰੇ ਗੂੰਦ। ਚਾਰੇ ਗੂੰਦ ਆਪਣੀ ਬੈਕ ਪੇਨ ਵਾਸਤੇ ਬਹੁਤ ਹੀ ਵਧੀਆ ਹੁੰਦੇ ਨੇ। ਤੇ ਇਹ ਲਏ ਨੇ ਮੈਂ ਵਾਈਟ ਤਿਲ, ਇਹ ਲਏ ਨੇ ਮੈਂ ਚਾਰੇ ਮਗਜ਼। ਇਹ ਪਾਵਾਂਗੇ ਆਪਾਂ ਖਸਖਸ। ਖਸਖਸ ਵੀ ਬਹੁਤ ਜ਼ਰੂਰੀ ਹੁੰਦੀ ਹੈ ਇਹਦੇ ਵਿੱਚ। ਤੇ ਇਹ ਲਈ ਆਪਾਂ ਨੇ ਫਲੈਕਸ ਸੀਡ, ਤੇ ਇਹ ਲਿਆ ਆਪਾਂ ਨੇ ਕੋਕੋਨਟ ਕੱਟਿਆ ਹੋਇਆ। ਤੇ ਇਹ ਮੈਂ ਤਕਰੀਬਨ ਮੇਰਾ ਸਾਰਾ ਸਮਾਨ ਆ ਜਿਹੜਾ ਇਹ 10-10 ਕੁ ਗ੍ਰਾਮ ਆ। ਤੇ ਆ ਜਿਹੜਾ ਰਾਗੀ ਫਲੋਰ ਇਹ ਹੈਗਾ ਆਪਣਾ 1 ਕਿਲੋ। 1 ਕਿਲੋ ਦੇ ਵਿੱਚ ਆਪਾਂ ਪਾਵਾਂਗੇ ਅੱਧਾ ਕਿਲੋ ਦੀ ਪੰਜੀਰੀ ਬਣਾਵਾਂਗੇ।
ਓਕੇ ਜੀ। ਆਂਟੀ, ਆਪਣੇ ਮਿੱਠਾ ਪਾਉਣ ਵਾਸਤੇ ਕੀ ਯੂਜ਼ ਕਰੋਗੇ?
ਆਪਾਂ ਕਰਾਂਗੇ ਇਹਦੇ ਵਿੱਚ ਸ਼ੱਕਰ।
ਓਕੇ ਜੀ।
ਹਾਂ, ਸ਼ੱਕਰ ਪਾਵਾਂਗੇ।
ਵੀ ਆਪਾਂ ਕੁਝ ਵੀ ਪਾ ਸਕਦੇ ਹਾਂ?
ਹਾਂ, ਤੁਸੀਂ ਸ਼ੂਗਰ ਵੀ ਪਾ ਸਕਦੇ ਹੋ, ਤੁਸੀਂ ਬਰਾਊਨ ਸ਼ੂਗਰ ਵੀ ਪਾ ਸਕਦੇ ਹੋ, ਤੁਸੀਂ ਗੁੜ ਵੀ ਮੈਲਟ ਕਰਕੇ ਪਾ ਸਕਦੇ ਹੋ।
ਹਾਂਜੀ।
ਦੇਸੀ ਘਿਓ ਤੇ ਸਿਰਫ ਰਾਗੀ ਇਹਨੂੰ ਆਟੇ ਨੂੰ ਆਪਾਂ ਨੇ ਭੁੰਨਣਾ ਹੀ ਹੈ ਇਹਦੇ ਵਿੱਚ।
ਓਕੇ ਜੀ।
ਠੀਕ ਹੈ?
ਹਾਂਜੀ।
ਤੇ ਜ਼ਿਆਦਾ ਘਿਓ ਨਹੀਂ ਪਾਉਣਾ ਹੈਗਾ, ਆਪਾਂ ਨੇ ਹੈਲਦੀ ਪੰਜੀਰੀ ਬਣਾਉਣੀ ਆ। ਤੇ ਇਹ ਮੈਂ ਥੋੜਾ ਜਿਹਾ ਗੁੜ ਲਿਆ ਆ, ਗੁੜ ਨੂੰ ਮੈਂ ਕ੍ਰਸ਼ ਕਰ ਲਿਆ ਆ, ਹਨਾ।
ਓਕੇ।
ਇਹਨੂੰ ਆਪਾਂ ਦੇਖਦੇ ਹਾਂ ਅੱਗੇ ਚੱਲ ਕੇ ਕਿਵੇਂ ਪਾਉਣਾ ਹੈ ਗੁੜ ਨੂੰ।
ਪਾਉਣਾ, ਹਾਂਜੀ।
ਹਾਂ, ਲਓ ਜੀ, ਆਪਾਂ ਸਟਾਰਟ ਕਰੀਏ ਹੁਣ।
ਹਾਂਜੀ, ਕਰੋ।
ਗੈਸ ਔਨ ਕਰਦੇ ਹਾਂ ਤੇ ਆਪਾਂ ਨੇ ਲੋ ਗੈਸ ਤੇ ਸਾਰੇ ਸਮਾਨ ਨੂੰ ਡਰਾਈ ਰੋਸਟ ਕਰਨਾ ਹੈ। ਲਓ ਜੀ, ਸਭ ਤੋਂ ਆਪਾਂ ਪਹਿਲਾਂ ਮਖਾਣੇ ਪਾ ਲੈਣੇ ਇਹਦੇ ਵਿੱਚ, ਮਖਾਣਿਆਂ ਨੂੰ ਭੁੰਨ ਲੈਣੇ। ਹਾਂਜੀ, ਲਓ ਜੀ, ਆਪਣੇ ਮਖਾਣੇ ਆ ਜਿਹੜੇ ਰੋਸਟ ਹੋ ਗਏ ਆ, ਇਹਨੂੰ ਆਪਾਂ ਕੱਢ ਦਿੰਨੇ ਆ। ਪਾਵਾਂਗੇ ਆਪਾਂ ਬਦਾਮ ਪਾ ਦਾਂਗੇ, ਥੋੜੇ ਥੋੜੇ ਰੋਸਟ ਕਰਨੇ ਆਪਾਂ ਨੇ, ਵਿੱਚ ਅਖਰੋਟ ਪਾ ਦਾਂਗੇ। ਤੇ ਬਦਾਮ ਔਰ ਅਖਰੋਟ ਥੋੜੇ ਜਿਹਾ ਭੁੰਨਣ ਤੋਂ ਬਾਅਦ ਨਾਲੇ ਪਾ ਦੇਣਾ ਆਪਾਂ ਕੋਕੋਨਟ।
ਹਾਂਜੀ।
ਇਹ ਕੱਟਿਆ ਹੋਇਆ ਸੀ। ਤੇ ਸਿਮਰ, ਆਪਾਂ ਨੇ ਇਹ ਸਮਾਨ ਸਾਰਾ ਹੀ ਇਕੱਠੇ ਕਰ ਕਰਕੇ ਡਰਾਈ ਰੋਸਟ ਕਰ ਦੇਣਾ, ਹਨਾ। ਲਓ ਜੀ, ਇਹਨੂੰ ਵੀ ਆਪਾਂ ਪਰਾਤ 'ਚ ਕੱਢ ਦੇਣਾ। ਹੁਣ ਪਾ ਦਿੰਨੇ ਆਪਾਂ ਪੰਪਕਿਨ ਸੀਡ, ਨਾਲ ਹੀ ਪਾ ਦਿੰਨੇ ਆਪਾਂ ਚਾਰੇ ਮਗਜ਼।
ਤੇ ਆਪਾਂ ਇਹਨੂੰ ਵੀ ਪਰਾਤ 'ਚ ਕੱਢ ਦਿੰਨੇ ਆ। ਹੁਣ ਆਪਾਂ ਪਾਵਾਂਗੇ ਵਿੱਚ ਫਲੈਕਸ ਸੀਡ, ਆ ਦੇਖੋ।
ਜਿਨ੍ਹਾਂ ਨੂੰ ਕਹਿੰਦੇ ਨੇ ਅਲਸੀ ਦੇ ਬੀਜ, ਹਨਾ?
ਅਲਸੀ ਦੇ ਬੀਜ, ਹਾਂ। ਇਹ ਆਪਾਂ ਨੂੰ ਪੀਸੀ ਹੋਈ ਵੀ ਮਿਲ ਜਾਂਦੀ ਹੈ ਤੇ ਸਾਬਤ ਵੀ ਮਿਲ ਜਾਂਦੀ ਹੈ।
ਸਰਦੀ ਦੇ ਵਿੱਚ ਲੋਕ ਅਲਸੀ ਦੀਆਂ ਪਿੰਨੀਆਂ ਵੀ ਬਹੁਤ ਬਣਾਉਂਦੇ ਨੇ।
ਬਿਲਕੁਲ, ਹਾਂ, ਉਹ ਵੀ ਆਪਾਂ ਬਣਾਵਾਂਗੇ ਸਿਮਰ। ਹਾਂਜੀ। ਮੈਂ ਰੈਸਪੀ ਦੱਸੂੰਗੀ ਤੈਨੂੰ ਬਣਾਉਣੀ, ਉਹ ਵੀ ਖਾਣੀਆਂ ਬਹੁਤ ਵਧੀਆ ਹੁੰਦੀਆਂ ਨੇ। ਦੇਖੋ, ਆਪਣੇ ਤਿੜਕ ਗਏ ਨੇ ਇਹ, ਆਪਾਂ ਲੋ ਫਲੇਮ ਤੇ ਭੁੰਨ ਰਹੇ ਹਾਂ ਸਾਰਾ ਸਮਾਨ। ਤੇ ਹੁਣ ਵਿੱਚੇ ਪਾ ਦੇਣੇ ਆਪਾਂ ਨੇ ਤਿਲ, ਵਿੱਚੇ ਪਾ ਦੇਣੀ ਆਪਾਂ ਨੇ ਖਸਖਸ। ਆਪਾਂ ਇਹਨਾਂ ਨੂੰ ਵੀ ਕੱਢ ਦਿੰਨੇ ਆ।
ਹਾਂਜੀ ਆਂਟੀ ਜੀ, ਹੁਣ ਆਪਾਂ ਕੀ ਕਰਾਂਗੇ?
ਹਾਂ ਸਿਮਰ, ਹੁਣ ਆ ਦੇਖੋ, ਆਪਣਾ ਸਾਰੇ ਡਰਾਈ ਫਰੂਟ ਰੋਸਟ ਹੋ ਗਏ ਆ।
ਹਾਂਜੀ।
ਇਹ ਹੋਣ ਤੋਂ ਠੰਡੇ, ਠੰਡੇ ਹੋਣ ਤੋਂ ਬਾਅਦ ਆਪਾਂ ਇਹਨਾਂ ਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰਾਂਗੇ।
ਹਾਂਜੀ।
ਕੜਾਹੀ ਦੇ ਵਿੱਚ ਘਿਓ ਪਾਵਾਂਗੇ।
ਠੀਕ ਹੈ ਜੀ।
ਆਪਾਂ ਨੇ ਜਿੰਨਾ ਕੁ ਘਿਓ ਆਪਾਂ ਨੇ ਆਟਾ ਭੁੰਨਣਾ ਹੈ, ਉਨਾ ਕੁ ਘਿਓ ਪਾ ਲੈਣਾ। ਘਿਓ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਨੇ ਚਾਰੇ ਗੂੰਦ ਰੋਸਟ ਕਰ ਲੈਣੇ ਆ, ਕਿਉਂਕਿ ਗੂੰਦ ਜਿਹੜੇ ਇਹ ਡਰਾਈ ਰੋਸਟ ਨਹੀਂ ਹੋਣੇ।
ਹਾਂਜੀ।
ਇਹਨਾਂ ਨੇ ਘਿਓ ਦੇ ਵਿੱਚ ਹੀ ਹੋਣਾ ਆ, ਹਨਾ?
ਠੀਕ ਹੈ ਜੀ।
ਇਹਨਾਂ ਨੂੰ, ਗੂੰਦ ਨੂੰ ਰੋਸਟ ਕਰਨ ਦੇ ਲਈ ਘਿਓ ਵੀ ਜ਼ਿਆਦਾ ਚਾਹੀਦਾ ਹੁੰਦਾ, ਹਨਾ? ਘਿਓ ਆਪਣਾ ਗਰਮ ਹੋ ਜਾਵੇ, ਫਿਰ ਆਪਾਂ ਗੂੰਦ ਪਾਵਾਂਗੇ।
ਓਕੇ ਜੀ।
ਹੁਣ ਆਪਾਂ ਇਹਦੇ ਵਿੱਚ ਚਾਰੇ ਗੂੰਦ, ਹਨਾ?
ਠੀਕ ਹੈ ਜੀ।
ਘਿਓ ਆਪਣਾ ਗਰਮ ਹੋ ਗਿਆ। ਇਹ ਐਸੇ ਤਰ੍ਹਾਂ ਫੁੱਲ ਜਾਂਦੇ ਨੇ। ਜੇ ਤੁਸੀਂ ਕੋਈ ਵੀ ਪੰਜੀਰੀ ਬਣਾਓਗੇ ਤਾਂ ਇਹ ਚਾਰੇ ਗੂੰਦ ਜ਼ਰੂਰ ਪਾਇਓ। ਇਹ ਬੈਕ ਪੇਨ ਵਾਸਤੇ ਬਹੁਤ ਵਧੀਆ ਹੁੰਦੇ ਨੇ।
ਓਕੇ।
ਅੱਗੇ ਆਪਣੇ ਸਿਆਣੇ ਇਹਨਾਂ ਨੂੰ ਬਹੁਤ ਵਰਤੋਂ ਕਰਿਆ ਕਰਦੇ ਸੀਗੇ।
ਹਾਂਜੀ।
ਹਰੇਕ ਪੰਜੀਰੀ ਦੇ ਵਿੱਚ ਪਾਉਂਦੇ ਸੀਗੇ ਇਹਨੂੰ। ਹੁਣ ਇਹ ਫੁੱਲ ਚੁੱਕੇ ਆ।
ਹਾਂਜੀ।
ਆਪਾਂ ਨੇ ਇਹਨਾਂ ਨੂੰ ਘਿਓ ਕੱਢ ਦੇਵਾਂਗੇ। ਆਪਾਂ ਹੁਣ ਇਸੇ ਘਿਓ ਦੇ ਵਿੱਚ ਆਪਾਂ ਪਾਵਾਂਗੇ ਰਾਗੀ ਆਟਾ। ਆਹ ਕੜਛੀ ਫੇਰਿਓ ਤੇ ਮੈਂ ਆਟਾ ਪਾਉਂਦੀ ਹਾਂ। ਫੇਰ ਦੋ, ਫੇਰ ਦੋ ਫਟਾਫਟ, ਥੱਲੇ ਨਾ ਲੱਗ ਜਾਵੇ। ਤੇ ਆਪਾਂ ਨੇ ਤਕਰੀਬਨ 500 ਗ੍ਰਾਮ ਆਟਾ, ਅੱਧਾ ਕੁ ਕਿਲੋ ਪਾ ਲਿਆ ਵਿੱਚ।
ਆਂਟੀ, ਮੈਨੂੰ ਇਹ ਨਹੀਂ ਸਮਝ ਲੱਗੀ ਵੀ ਜਿਹੜਾ ਇਹ ਆਟਾ, ਇਹਦਾ ਐਵੇਂ ਪਤਾ ਵੀ ਨਹੀਂ ਲੱਗਦਾ ਵੀ ਇਹ ਭੁੰਨਿਆ ਗਿਆ। ਇਹ ਵੀ ਕਿੰਨਾ ਟਾਈਮ ਭੁੰਨਣਾ ਪੈਂਦਾ ਹੈ?
ਹਾਂ, ਇਹ ਤਕਰੀਬਨ ਸਿਮਰ ਆਪਾਂ ਨੇ 7-8 ਕੁ ਮਿੰਟ ਭੁੰਨਣਾ, 8 ਮਿੰਟ ਜ਼ਰੂਰੀ ਆ, ਹਨਾ?
ਹਾਂਜੀ।
ਤੇ ਇਹਦਾ ਪਤਾ ਕਿਵੇਂ ਲੱਗੇਗਾ? ਕਿਉਂਕਿ ਇਹਦਾ ਕਲਰ ਪਹਿਲਾਂ ਹੀ ਇਦਾਂ ਦਾ, ਹਨਾ, ਆਪਾਂ ਨੂੰ ਪਤਾ ਨਹੀਂ ਚੱਲਣਾ।
ਹਾਂਜੀ।
ਇਹਦਾ ਪਤਾ ਲੱਗੇਗਾ ਜਦੋਂ ਇਹਦੇ ਵਿੱਚੋਂ ਥੋੜਾ ਜਿਹਾ ਧੂੰਆਂ ਜਿਹਾ ਨਿਕਲਣ ਲੱਗ ਜਾਏਗਾ।
ਓਕੇ।
ਉਸ ਟਾਈਮ ਆਪਾਂ ਨੂੰ ਕਹਿ ਸਕਦੇ ਹਾਂ ਭੁੱਜ ਚੁੱਕਿਆ, ਆਟਾ ਤਿਆਰ।
ਵੀ ਭੁੰਨਿਆ ਗਿਆ, ਆਟਾ ਬਣ ਗਿਆ। ਹਾਂਜੀ।
ਲਓ ਜੀ, ਉਧਰ ਆਪਣਾ ਆਟਾ ਭੁੱਜ ਹੋ ਰਿਹਾ ਹੈ। ਇਹਨੂੰ ਜਿਹੜਾ ਸਮਾਨ ਡਰਾਈ ਰੋਸਟ ਕੀਤਾ ਸੀ, ਉਹ ਠੰਡਾ ਹੋ ਚੁੱਕਿਆ, ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਜੀ, ਆਪਣਾ ਨਾ ਆਟਾ ਦੇਖੋ ਭੁੱਜ ਚੁੱਕਿਆ, ਦੇਖੋ ਧੂੰਆਂ ਲੱਗ ਗਿਆ ਨਿਕਲਣ। ਆਹ ਦੇਖੋ, ਤੁਹਾਨੂੰ ਦਿਖਾਵਾਂ, ਆਹ ਦੇਖੋ, ਇਹਦਾ ਮਤਲਬ ਹੁਣ ਆਪਣਾ ਆਟਾ ਭੁੱਜ ਚੁੱਕਿਆ। ਲਓ। ਹਾਂਜੀ, ਆਪਣਾ ਸਮਾਨ ਜਿਹੜੇ ਡਰਾਈ ਫਰੂਟ ਸੀਗੇ ਗ੍ਰਾਈਂਡ ਕਰ ਲਏ ਨੇ।
ਹਾਂਜੀ।
ਆਪਾਂ ਨੇ ਇਹ ਵੀ ਸਿਮਰ ਵਿੱਚੇ ਰਲਾ ਦਿੰਨੇ ਆਪਾਂ ਨੇ।
ਓਕੇ ਜੀ।
ਲਓ ਜੀ, ਆਪਾਂ ਇਹਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ।
ਕਿੰਨੀ ਸੋਹਣੀ ਲੱਗ ਰਹੀ ਹੈ ਦੇਖਣ
ਹਾਂ, ਬਹੁਤ ਵਧੀਆ ਪੰਜੀਰੀ ਬਣਦੀ ਆ।
ਤੇ ਨਾਲੇ
ਇੱਕ ਇਹ ਡਿਫਰੈਂਟ ਜਿਹੀ ਚੀਜ਼ ਹੋ ਗਈ, ਮਤਲਬ ਕਿ ਕਈ ਲੋਕ ਵੀ ਕਣਕ ਦਾ ਆਟਾ ਪਾਉਂਦੇ ਨੇ, ਕੋਈ ਬੇਸਣ ਦਾ ਪਾਉਂਦੇ ਨੇ।
ਸਭ ਤੋਂ ਬੜੀ ਗੱਲ ਇਹ ਜਿਹੜਾ ਆਟਾ ਹੈ ਨਾ, ਰਾਗੀ ਆਟਾ ਗਲੂਟਨ ਫ੍ਰੀ ਹੈ ਬਿਲਕੁਲ, ਹਨਾ। ਇਹ ਤੁਹਾਡਾ weight lose ਕਰਨ ਵਿੱਚ ਵੀ ਹੈਲਪ ਕਰਦਾ ਹੈ।
ਹਾਂਜੀ ਹਾਂਜੀ।
ਤੇ ਹੁਣ ਇਹ ਸ਼ੱਕਰ ਪਾਵਾਂਗੇ।
ਇਹ ਸ਼ੱਕਰ ਕਿੰਨੀ ਪਾਈ ਆਪਾਂ? ਕੌਲੀ, ਇੱਕ ਬੋਲ ਜਾਂ ਦੋ ਬੋਲ?
ਤਕਰੀਬਨ ਇਹ ਅੱਧਾ ਕਿਲੋ ਦੀ ਪੰਜੀਰੀ ਆ, ਆਪਾਂ ਨੇ 400 ਗ੍ਰਾਮ ਸ਼ੱਕਰ ਰੱਖਣੀ ਆ, ਹਨਾ।
ਓਕੇ।
ਸ਼ੱਕਰ ਵੀ ਵਿੱਚੇ ਗੁੜ।
ਓਕੇ।
ਦੋ ਹੀ ਚੀਜ਼ਾਂ ਇਕੁਅਲ ਰੱਖ ਕੇ ਨਾ, ਮੇਰਾ 150 ਗੁੜ ਹੋਊਗਾ, ਬਾਕੀ 200-250 ਗ੍ਰਾਮ ਸ਼ੱਕਰ ਹੋਊਗੀ, ਹਨਾ।
ਹਾਂਜੀ।
ਬਾਕੀ ਤੁਸੀਂ ਆਪਣੇ ਟੇਸਟ, ਮਿੱਠਾ ਵੱਧ ਘੱਟ ਆਪਣੇ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ।
ਉਹ ਆਪਣੀ ਆਪਣੀ ਮਰਜ਼ੀ ਆ।
ਲਓ, ਆਪਾਂ ਹੁਣ ਸ਼ੱਕਰ ਵੀ ਇਹਦੇ ਵਿੱਚ ਮਿਕਸ ਕਰ ਦਿੰਨੇ ਆ।
ਹਾਂਜੀ।
ਗੁੜ ਨੂੰ ਆਪਾਂ ਹੁਣ ਦੇਖਦੇ ਆ, ਥੋੜੇ ਜਿਹੇ ਘਿਓ ਵਿੱਚ ਮੈਲਟ ਕਰਾਂਗੇ।
ਹਾਂਜੀ, ਕਿਉਂਕਿ ਜੇ ਆਪਾਂ ਸਿੱਧਾ ਹੀ ਪਾਣੇ ਆ ਤਾਂ
ਹਾਂ, ਕੋਈ ਗੁੜ ਦੀ ਫਿਰ ਡਲੀ ਹੈ ਵਿੱਚ, ਹਨਾ, ਰਹਿ ਜਾਂਦੀ ਹੈ ਵਿੱਚ। ਲਓ ਜੀ, ਆਪਾਂ ਮਿੱਠਾ ਵੀ ਹੁਣ ਮਿਕਸ ਕਰ ਦਿੰਨੇ ਆ। ਆਪਾਂ ਥੋੜੇ ਜਿਹੇ ਘਿਓ ਵਿੱਚ ਮੈਲਟ ਕਰਾਂਗੇ ਇਹਨੂੰ, ਗੁੜ ਨੂੰ। ਪਾਣੀ ਨਹੀਂ ਪਾਉਣਾ ਬਿਲਕੁਲ ਵੀ। ਤੇ ਆਹ ਦੇਖੋ, ਆਪਣਾ ਮੈਲਟ ਹੋ ਗਿਆ ਹੈ ਤੇ ਗੈਸ ਕਰ ਦਿੰਨੇ ਆਪਾਂ ਬੰਦ। ਲੈ ਜੀ, ਲਓ, ਲੈ ਜੀ ਸਿਮਰ, ਫੇਰਿਓ ਕੜਛੀ ਫਟਾਫਟ। ਲੈ ਜੀ, ਮੈਂ ਲਾ ਲੈ ਜੀ। ਗੁੜ ਜੇ ਨਾ ਸ਼ੱਕਰ ਪਾਉਣੀ ਹੋਵੇ, ਗੁੜ ਪਾਉਣਾ ਹੋਵੇ, ਤੁਸੀਂ ਇਸ ਤਰ੍ਹਾਂ ਘਿਓ ਵਿੱਚ ਮੈਲਟ ਕਰਕੇ ਪਾ ਸਕਦੇ ਹੋ। ਹੁਣ ਫਟਾਫਟ ਆਪਾਂ ਨੇ ਇਹਨੂੰ ਵਿੱਚ ਮਿਕਸ ਕਰ ਦੇਣਾ, ਵਿੱਚ ਗੱਠਾਂ ਨਾ ਬਣ ਜਾਣ।
ਹਾਂਜੀ।
ਆਪਾਂ ਰਾਗੀ ਆਟੇ ਦੀ ਪੰਜੀਰੀ ਆਪਣੇ ਬਣ ਕੇ ਰੈਡੀ ਆ ਤੇ ਇਹ ਹੈਲਥ ਦੇ ਲਈ ਇਹਦੇ ਬਹੁਤ ਸਾਰੇ ਬੈਨੀਫਿਟ ਨੇ। ਤੁਸੀਂ ਵੀ ਜ਼ਰੂਰ ਬਣਾ ਕੇ ਖਾਇਓ। ਜਿਹੜੇ ਡਾਇਬਟੀਜ਼ ਦੇ ਪੇਸ਼ੈਂਟ ਨੇ, ਉਹਨਾਂ ਲਈ ਵੀ ਬਹੁਤ ਲਾਭਦਾਇਕ ਹੈ ਇਹ। ਅੱਜ ਦੀ ਰੈਸਪੀ ਮੇਰੀ ਤੁਹਾਨੂੰ ਕਿਵੇਂ ਦੀ ਲੱਗੀ? ਤੁਸੀਂ ਫਸਟ ਟਾਈਮ ਚੈਨਲ ਤੇ ਆਏ ਹੋ ਤਾਂ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ, ਲਾਈਕ ਕਰਿਓ, ਸ਼ੇਅਰ ਕਰਿਓ ਵੱਧ ਤੇ ਵੱਧ। ਸਰਦੀਆਂ ਹੈ, ਪੰਜੀਰੀ ਬਣਾ ਕੇ ਜ਼ਰੂਰ ਖਾਓ। ਤੇ ਬਾਕੀ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਹਦਾ ਟੇਸਟ ਕਿਵੇਂ ਦਾ ਆ।
ਆਂਟੀ, ਇਹ ਤਾਂ ਬਹੁਤ ਸੋਹਣੀ ਬਣ ਗਈ।
ਹਾਂ, ਦੇਖ ਲੈ ਫਿਰ ਕਿੰਨੀ ਸੋਹਣੀ ਬਣ ਗਈ ਹੈ ਨਾ।
ਚਲੋ ਹੁਣ ਇਹਨਾਂ ਨੂੰ ਪਾਓ।
ਜਿੰਨੀ ਸਿਮਰ ਵੇਖਣ ਨੂੰ ਸੋਹਣੀ, ਉਨੀ ਖਾਣ ਨੂੰ ਟੇਸਟੀ ਹੋਏਗੀ।
ਹਾਂਜੀ, ਪਲੀਜ਼ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ। Thank you.
Video ਵੇਖਣ ਦੇ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਹਾਂਜੀ, ਲਓ ਜੀ, ਅਸੀਂ ਖਾ ਕੇ ਦਿਖਾਉਂਦੇ ਪੰਜੀਰੀ ਕਿਵੇਂ ਦੀ ਬਣੀ ਆ। ਮੈਂ ਵੀ ਫਸਟ ਟਾਈਮ ਬਣਾਈ ਆ, ਮੈਂ ਵੀ ਨਹੀਂ ਪਹਿਲਾਂ ਕਦੀ ਬਣਾਈ।
ਬਹੁਤ ਜ਼ਿਆਦਾ ਟੇਸਟੀ ਆ।
ਮਿਲਦੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।